ਜਿਹੜਾ ਹੋਵੇ ਸਾਨੂੰ ਪਾਣੀ ਦਿਓ, ਆਹ ਦਿਓ। ਘਰ ਬੈਠੇ ਇੱਧਰ ਕੋਈ ਡੋਬਾ ਪਿੱਛੇ ਹੈਗਾ ਨਹੀਂਗਾ, ਪਿੱਛੇ ਸਮਾਨ ਲਵਾਈ ਜਾਂਦੇ ਆ, ਅੱਗੇ ਕੋਈ ਜਾ ਨਹੀਂ ਰਿਹਾ। ਕਿਸੇ ਤੇ ਵਿਸ਼ਵਾਸ ਨਾ ਕਰੋ ਵੀ ਇੱਥੇ ਲਾ ਦਿਓ, ਮੁੰਡੇ ਲੈ ਜਾਣਗੇ, ਕੋਈ ਨਹੀਂ ਲੈ ਕੇ ਜਾਂਦਾ ਅੱਗੇ, ਸਾਰੇ ਆਪਦੇ ਘਰ ਭਰ ਰਹੇ ਨੇ।
ਰਾਸ਼ਨ ਬਹੁਤ ਜ਼ਿਆਦਾ ਆ ਗਿਆ, ਰਾਸ਼ਨ ਨਾ ਲੈ ਕੇ ਆਓ।
ਬਹੁਤ ਜ਼ਿਆਦਾ ਹੈ ਕਿੰਨਾਂ ਲਈ? ਜਿਹੜੇ ਪਿੱਛੇ ਵਸਨੀਕ ਖੜੇ ਨੇ ਉਹਨਾਂ ਲਈ ਬਹੁਤ ਹੋ ਗਿਆ ਆ, ਜਿਹੜੇ ਡੁੱਬੇ ਨੇ ਉਹਨਾਂ ਨੂੰ ਕੁਝ ਨਹੀਂ ਪਹੁੰਚਿਆ ਜੀ।
ਸੋ ਪੰਜਾਬ ਇੱਕ ਬਹੁਤ ਵੱਡੇ ਪੱਧਰ ਦੇ ਇੱਕ ਡਿਜ਼ਾਸਟਰ ਦੇ ਵਿੱਚੋਂ ਲੰਘ ਰਿਹਾ ਪੰਜਾਬ। ਅੱਜ ਜੋ ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ ਆਪਣੇ ਇਸ ਦੇ ਵਿੱਚ ਇੱਕ ਪੋਰਟਲ ਦੇ ਵਿੱਚ ਇਹ ਸਾਬਤ ਕਰਤਾ ਕਿ ਪੰਜਾਬ ਇੱਕ ਵੱਡੀ ਜਿਹੜੀ ਮਹਾਮਾਰੀ ਦੇ ਵਿੱਚੋਂ, ਹੜ੍ਹਾਂ ਦੀ ਮਹਾਮਾਰੀ ਦੇ ਵਿੱਚੋਂ ਲੰਘ ਰਿਹਾ। ਇਸ ਵਕਤ ਅਸੀਂ ਫਿਰੋਜ਼ਪੁਰ ਦੇ ਬਿਲਕੁਲ ਬਾਰਡਰ ਏਰੀਏ ਦੇ ਵਿੱਚ ਆ। ਇੱਥੋਂ ਪਿੰਡ ਗੱਟੀ ਰਾਜੋਕੇ, ਟਿੰਡੀਵਾਲਾ ਤੇ ਹੋਰੇ ਸਾਰੇ ਬਾਰਡਰ ਦੇ ਪਿੰਡ ਨੇ। ਇੱਥੇ ਨਾਲ ਹੀ ਇੱਕ ਅੱਧਾ ਕਿਲੋਮੀਟਰ ਤੇ ਜਿਹੜਾ ਹੈਗਾ ਬਾਰਡਰ ਹੈ ਭਾਰਤ ਪਾਕਿਸਤਾਨ ਦਾ। ਇੱਧਰ ਪਾਣੀ ਪਹੁੰਚ ਚੁੱਕਿਆ। ਅੱਜ ਜਿਹੜਾ ਸਵੇਰੇ ਪਾਣੀ ਛੱਡਿਆ, ਉਹ ਵਾਲਾ ਪਾਣੀ ਇੱਥੇ ਪਹੁੰਚਿਆ। ਵੀਰ ਸੰਗਤ ਜਿਹੜੀ ਹੈਗੀ ਆ ਵੱਡੇ ਪੱਧਰ ਤੇ ਰਸਦ ਲੈ ਕੇ, ਪਾਣੀ ਲੈ ਕੇ, ਹੋਰ ਜਿਹੜੇ ਸਮਾਨ, ਜ਼ਰੂਰੀ ਸਮੱਗਰੀ ਹੈ ਉਹ ਲੈ ਕੇ ਆ ਰਹੇ ਨੇ। ਗੱਲਬਾਤ ਕਰਾਂਗੇ। ਵੀਰ, ਕਿੱਥੋਂ ਆਏ ਹੋ ਜੀ ਤੁਸੀਂ?
ਭਾਜੀ, ਆਪਾਂ ਫਿਰੋਜ਼ਪੁਰ ਤੋਂ ਆਏ ਆ, ਇਹ ਵੀਰ ਹੋਣੀ ਆਪਣੇ ਲੁਧਿਆਣੇ ਤੋਂ ਆਏ ਸੇਵਾ ਕਰਨੀ। ਇੱਥੇ ਭਾਜੀ ਆਪਾਂ ਇੱਕੋ ਗੱਲ ਕਹਿਣਾ ਚਾਹੁੰਦੇ ਆ ਕਿ ਦੇਖੋ, ਜੇ ਸੇਵਾ ਲੈ ਕੇ ਆਉਂਦੇ ਹੋ, ਅੱਗੇ ਜਾਓ ਜਿੱਥੇ ਤੁਰ ਕੇ ਜਾਂ ਕਿਸ਼ਤੀਆਂ ਤੇ ਜਾਣਾ ਪਵੇ। ਲੋਕੀ ਇੱਥੇ ਸਮਾਨ ਲਵਾਈ ਜਾਂਦੇ ਆ। ਜਿਹੜਾ ਹੋਵੇ ਸਾਨੂੰ ਪਾਣੀ ਦਿਓ, ਆਹ ਦਿਓ। ਘਰ ਬੈਠੇ ਇੱਧਰ ਕੋਈ ਡੋਬਾ ਪਿੱਛੇ ਹੈਗਾ ਨਹੀਂਗਾ, ਪਿੱਛੇ ਸਮਾਨ ਲਵਾਈ ਜਾਂਦੇ ਆ, ਅੱਗੇ ਕੋਈ ਜਾ ਨਹੀਂ ਰਿਹਾ। ਕਿਉਂ? ਵਿੱਚ ਇਹਨਾਂ ਦੇ ਬੰਦੇ ਆ, ਕੋਈ ਜਾਣ ਨਹੀਂ ਦੇ ਰਿਹਾ ਅੱਗੇ ਕਿਸੇ ਨੂੰ। ਬਸ ਅੱਗੇ ਜਾਓ ਕਿ ਜੇ ਸੇਵਾ ਆਉਂਦੀ ਹੈ ਤੇ ਅੱਗੇ ਜਾਓ, ਆਪ ਦੇਖੋ ਤੇ ਆਪ ਫੜਾਓ। ਕਿਸੇ ਤੇ ਵਿਸ਼ਵਾਸ ਨਾ ਕਰੋ ਵੀ ਇੱਥੇ ਲਾ ਦਿਓ, ਮੁੰਡੇ ਲੈ ਜਾਣਗੇ, ਕੋਈ ਨਹੀਂ ਲੈ ਕੇ ਜਾਂਦਾ ਅੱਗੇ, ਸਾਰੇ ਆਪਦੇ ਘਰ ਭਰ ਰਹੇ ਨੇ। ਚੁੱਪ ਕਰਕੇ ਆਪ ਜਾਓ, ਬੇੜੀ ਕੋ ਹੁੰਦੀ ਠੀਕ ਹੈ ਨਹੀਂ, ਆਪਦੀਆਂ ਬੇੜੀਆਂ ਲੈ ਕੇ ਆਓ। ਅਸੀਂ ਵੀ ਇੱਕ ਬੇੜੀ ਮੰਗਾਈ ਆਪਦੀ, ਹੁਣ ਉਹ ਸਾਡੀ ਘੰਟੇ ਤੱਕ ਪਹੁੰਚਣੀ। ਅੱਗੇ ਆਪ ਅਸੀਂ ਬੇੜੀ ਲੈ ਕੇ ਜਾਵਾਂਗੇ ਤੇ ਘਰ ਘਰ ਆਪ ਫੜਾ ਕੇ ਆਵਾਂਗੇ, ਇਹ ਨਹੀਂ ਕਿਸੇ ਨੂੰ ਇੱਥੇ ਦੇ ਜਾਂਗੇ, ਨਹੀਂ ਜੀ।
ਇਹ ਸਮੱਸਿਆ ਵੱਡੇ ਪੱਧਰ ਤੇ ਇੱਥੋਂ ਦੇਖਣ ਨੂੰ ਮਿਲ ਰਹੀ ਆ। ਹਾਲਾਂਕਿ ਮੀਡੀਆ ਦੇ ਵਿੱਚ ਵੀ ਇਹ ਗੱਲ ਆ ਰਹੀ ਆ ਕਿ ਜਿਹੜਾ ਸਮਾਨ ਹੈ, ਸਮੱਗਰੀ ਹੈ, ਉਹ ਲੋੜਵੰਦਾਂ ਤੱਕ, ਉਸ ਲਾਸਟ ਘਰਾਂ ਤੱਕ ਨਹੀਂ ਪਹੁੰਚ ਰਹੀ।
ਡੁੱਬੇ ਹੋਏ ਨੇ ਉਹਨਾਂ ਤੱਕ ਕੋਈ ਨਹੀਂ ਪਹੁੰਚ ਰਿਹਾ ਜੀ, ਪਿੱਛੇ ਹੀ ਸਮਾਨ ਲਵਾਈ ਜਾਂਦੇ ਨੇ। ਪਤਾ ਨਹੀਂ ਇਹਨਾਂ ਨੂੰ ਲੋਕਾਂ ਨੂੰ ਕੀ, ਰੱਜੇ ਫਿਰਦੇ ਨੇ ਸਭ ਕੁਝ ਘਰ ਇਹਨਾਂ ਦੇ। ਮੈਂ ਤਾਂ ਇਹ ਕਹਿਣਾ ਕਿ ਕੋਈ ਗੁੱਸਾ ਕਰਦਾ ਨਾ ਕਰੇ, ਅਗਲੇ ਨੂੰ ਕਹੋ ਪਹਿਲਾਂ ਤਾਂ ਅਸੀਂ ਮੁਆਇਨਾ ਤੁਹਾਡੇ ਘਰ ਦਾ ਕਰਾਂਗੇ, ਫਿਰ ਸਮਾਨ ਦੇਵਾਂਗੇ। ਗੁੱਸਾ ਕੋਈ ਨਹੀਂਗਾ ਕਿ ਜੋ ਕੁਝ
ਬਿਲਕੁਲ, ਲੋੜਵੰਦ ਜਿਹੜੇ ਲੋਕ ਨੇ, ਲੋੜਵੰਦ ਰਹਿ ਗਏ ਤੇ ਕੁਝ ਲੋਕ ਸ਼ਰਾਰਤੀ ਅਨਸਰ ਇਹਦਾ ਫਾਇਦਾ ਉਠਾਈ
ਅਗਲੇ ਦੇ ਘਰ ਵੇਖੋ, ਪਸ਼ੂ ਡੰਗਰ ਅਗਲੇ ਦਾ ਵੇਖੋ ਹੈਗਾ ਤੇ ਜੇ ਹਿਸਾਬ ਦਾ ਹੈਗਾ ਉਸ ਹਿਸਾਬ ਨਾਲ ਦਿਓ ਉਹਨੂੰ ਸਮਾਨ। ਇੱਥੇ ਲੋਕੀ ਬਸ ਚੱਕੀ ਆਉਂਦੇ ਜੋ।
ਵੀਰ ਜੀ, ਤੁਹਾਡਾ ਕੀ ਨਾਮ ਹੈ, ਕਿੱਥੋਂ?
ਜਗਸ਼ੀਰ ਸਿੰਘ ਹੈ ਵੀਰੇ, ਲੁਧਿਆਣੇ ਤੋਂ ਆਏ।
ਹਾਂ, ਪਾਣੀ ਦੀ ਸੇਵਾ ਲੈ ਕੇ ਆਏ ਹੋ?
ਹਾਂਜੀ ਵੀਰੇ, ਪਾਣੀ ਤੇ ਰਾਸ਼ਨ, ਹੋਰ ਵੀ ਡਰਾਈ ਰਾਸ਼ਨ ਜਿਹੜੇ ਉਹ ਹੋਰ ਬਾਕੀ ਸਾਰੀਆਂ ਚੀਜ਼ਾਂ ਲੈ ਕੇ ਆਏ ਆ। ਪਿੱਛੇ ਉਹ ਗੱਡੀਆਂ 'ਚ ਆਪਣੀਆਂ 'ਚ ਲੋਡ ਆ ਸਮਾਨ।
ਅੱਛਾ, ਤੁਸੀਂ ਲੋਕਲ ਇੱਥੋਂ ਫਿਰੋਜ਼ਪੁਰ ਤੋਂ, ਤੁਹਾਨੂੰ ਵੱਧ ਪਤਾ ਹੋਣਾ ਕਿ ਜਿੱਦਾਂ ਇੱਕ ਪਿੱਛੇ ਵਸਨੀਕ ਕਹਿ ਰਿਹਾ ਸੀ ਕਿ ਹੁਣ ਰਾਸ਼ਨ ਬਹੁਤ ਜ਼ਿਆਦਾ ਆ ਗਿਆ, ਰਾਸ਼ਨ ਨਾ ਲੈ ਕੇ ਆਓ।
ਬਹੁਤ ਜ਼ਿਆਦਾ ਹੈ ਕਿੰਨਾਂ ਲਈ? ਜਿਹੜੇ ਪਿੱਛੇ ਵਸਨੀਕ ਖੜੇ ਨੇ ਉਹਨਾਂ ਲਈ ਬਹੁਤ ਹੋ ਗਿਆ ਆ, ਜਿਹੜੇ ਡੁੱਬੇ ਨੇ ਉਹਨਾਂ ਨੂੰ ਕੁਝ ਨਹੀਂ ਪਹੁੰਚਿਆ ਜੀ।
ਪਤਾ ਤਾਂ ਅੱਗੋਂ ਕਰੋ ਨਾ ਜਾ ਕੇ, ਜਾਂ ਫਿਰ ਬੇੜੀਆਂ ਲੈ ਕੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਦਾ ਕੀ ਹਾਲ ਬੁਰਾ ਹੋਇਆ ਪਿਆ ਆ, ਜਿਹਨਾਂ ਦੇ ਡੰਗਰ ਰੁੜ ਗਏ, ਉਹਨਾਂ ਤੱਕ ਕੁਝ ਪਹੁੰਚ ਨਹੀਂ ਰਿਹਾ।
ਸਹੀ ਹੈ।
ਗੱਲ ਤਾਂ ਇਹ ਹੈ ਨਾ ਜੀ, ਇਹ ਪਿਛਲਿਆਂ ਨੇ ਕਹਿਣਾ ਉਹਦਾ, ਕਿਉਂਕਿ ਉਹਨਾਂ ਕੋਲ ਪਹੁੰਚ ਗਿਆ ਸਮਾਨ, ਉੱਚੇ ਥਾਂ ਤੱਕ ਲਵਾ ਲੈਂਦੇ ਨੇ, ਪਹੁੰਚਿਆ ਉਹਨਾਂ ਤੱਕ ਨਹੀਂ ਗਾ। ਜਿਵੇਂ ਇੱਥੇ ਚਾਂਦੀ ਵਾਲਾ ਪਿੰਡ ਆ ਜੀ, ਉਹ ਡੁੱਬਿਆ ਹੋਇਆ, ਉੱਥੇ ਕੁਝ ਨਹੀਂ ਪਹੁੰਚ ਰਿਹਾ। ਜੇ ਪਹੁੰਚਿਆ ਮਾੜਾ ਮੋਟਾ ਕੁਝ ਪਹੁੰਚਿਆ, ਕਿਉਂ ਬੇੜੀਆਂ ਨਹੀਂ ਹੈ, ਕਿਸ਼ਤੀਆਂ ਨਹੀਂ ਹੈਗੀਆਂ, ਕਿਸ਼ਤੀ ਇੱਕ ਦੋ ਆ, ਸਰਦਾ ਨਹੀਂ ਪਿਆ ਕਿਸੇ ਦਾ ਜੀ।
ਸੋ ਵੱਡੀ ਪਰੇਸ਼ਾਨੀ ਆ ਕਿਉਂਕਿ ਬੇੜੀਆਂ ਕਿਸ਼ਤੀਆਂ ਦੀ ਇੱਕ ਵੱਡੇ ਪੱਧਰ ਤੇ ਇੱਥੇ ਕਿੱਲਤ ਹੈ। ਬੇੜੀਆਂ ਨਾ ਹੋਣ ਕਰਕੇ ਜਿਹੜਾ ਸਮਾਨ ਹੈ ਅੱਗੇ ਉਹਨਾਂ ਘਰਾਂ ਤੱਕ ਨਹੀਂ ਪਹੁੰਚ ਰਿਹਾ ਜਿਹੜੇ ਘਰਾਂ ਨੂੰ ਇਸ ਸਮਾਨ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਇਹ ਪਹਿਲਾਂ ਵੀ ਅਸੀਂ ਦੇਖਿਆ ਮੀਡੀਆ ਰਿਪੋਰਟਾਂ ਦੇ ਵਿੱਚ ਵੀ ਕੁਝ ਲੋਕਾਂ ਨੇ ਇਹ ਕਿਹਾ ਸੀ ਕਿ ਕੁਝ ਸ਼ਰਾਰਤੀ ਅਨਸਰ ਆ ਜੋ ਇਹੋ ਜਿਹੇ ਸਮੇਂ ਦਾ ਫਾਇਦਾ ਉਠਾਉਂਦੇ ਆ, ਤਾਂ ਇੱਕ ਪਿੱਛੇ ਜਿਹੜੇ ਹੈਗੇ ਟੈਂਟ ਲਾ ਕੇ ਜਾਂ ਇੱਕ ਗਰੁੱਪ ਬਣਾ ਕੇ ਬੈਠੇ ਹੁੰਦੇ ਆ, ਉਹ ਕਹਿ ਦਿੰਦੇ ਆ ਕਿ ਸਾਡੇ ਕੋਲੇ ਸਾਰਾ ਪ੍ਰਬੰਧ ਹੈ, ਅਸੀਂ ਅੱਗੇ ਪਹੁੰਚਾ ਦਿਆਂਗੇ, ਪਰ ਉਹ ਆਪਣੇ ਕੋਲ ਹੀ ਜਮ੍ਹਾਂ ਕਰਕੇ ਰੱਖ ਰਹੇ ਆ। ਸੋ ਜਿਹੜੇ ਵੀਰ ਸਮਾਨ ਲੈ ਕੇ ਆ ਰਹੇ ਆ, ਉਹਨਾਂ ਨੂੰ ਵੀ ਇੱਕ ਇਹ ਰਿਕੁਐਸਟ ਆ ਕਿ ਜੇ ਤੁਸੀਂ ਸਮਾਨ ਲੈ ਕੇ ਆ ਰਹੇ ਹੋ ਤਾਂ ਤੁਸੀਂ ਖੁਦ ਉਹਨਾਂ ਘਰਾਂ ਤੱਕ ਪਹੁੰਚਾਓ ਜਿੱਥੇ ਜਿਹੜਾ ਹੈਗਾ ਸਮਾਨ ਦੀ ਜ਼ਰੂਰਤ ਹੈ। ਸੋ ਅੱਗੇ ਥੋੜਾ ਚੱਲਦੇ ਆ ਕਿਉਂਕਿ ਇੱਥੋਂ ਪਾਣੀ ਸ਼ੁਰੂ ਹੋ ਜਾਂਦਾ। ਇੱਥੋਂ ਜਿਹੜੇ ਹੈਗੇ ਨੇ ਬਾਰਡਰ ਏਰੀਆ ਦੇ ਉਹ ਪਿੰਡ ਨੇ ਇਹ ਜਿਹੜੇ ਇੱਥੋਂ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਨੇ। ਇੱਥੋਂ ਜਿਹੜਾ ਹੈਗਾ ਅੱਜ ਪਿਛਲੇ ਦਿਨਾਂ ਦੇ ਵਿੱਚ ਇੱਥੇ ਪਾਣੀ ਆਇਆ ਹੈਗਾ, ਵੱਡੇ ਪੱਧਰ ਤੇ ਜਿਹੜਾ ਹੈਗਾ ਨੁਕਸਾਨ ਹੋਇਆ। ਪਾਣੀ ਤੁਸੀਂ ਦੇਖ ਸਕਦੇ ਹੋ ਅੱਗੇ ਕਿਸ ਤਰ੍ਹਾਂ ਜਿਹੜਾ ਹੈਗਾ ਸਾਰਾ ਲੋਕਾਂ ਦੇ ਘਰ, ਲੋਕਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਡੁੱਬ ਚੁੱਕੀਆਂ ਨੇ। ਤਸਵੀਰਾਂ ਮੇਰੇ ਸਾਥੀ ਨੂੰ ਕਹਾਂਗਾ ਥੋੜ੍ਹੀਆਂ ਇੱਧਰਲੀਆਂ ਦਿਖਾਈਆਂ ਜਾਣ ਕਿਉਂਕਿ ਸਤਲੁਜ ਦਰਿਆ ਦੇ ਬਿਲਕੁਲ ਨਾਲ ਲੱਗਦਾ ਇਹ ਏਰੀਆ।
ਮੇਰਾ ਵੀ ਕੋਈ ਹਾਲ ਨਹੀਂ।